ਆਜੋ ਵੀ ਦਿਖਾਈਏ ਹਰਭਜਨ ਮਾਨ ਦਾ ਪਿੰਡ। ਇੱਕ ਪਾਸੇ ਜੀਦਾ, ਇੱਕ ਪਾਸੇ ਖੇਮੂਆਣਾ। ਖੇਮੂਆਣਾ ਹਰਭਜਨ ਮਾਨ ਦਾ ਪਿੰਡ ਹੈ। ਤਾਂ ਦੁਨੀਆ ਦਾ ਸਟਾਰ ਸਿੰਗਰ ਹੈ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਆ। ਆਓ ਲੈ ਕੇ ਚੱਲਦੇ ਹਾਂ ਪਿੰਡ। ਲਓ ਜੀ, ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਭਜਨ ਮਾਨ ਜੀ ਜਿੱਥੋਂ ਉਹਨਾਂ ਨੇ ਪਹਿਲੀ ਕਵਿਸ਼ਰੀ ਗਾ ਕੇ ਆਪਣੀ ਸਿੰਗਿੰਗ ਸ਼ੁਰੂ ਕੀਤੀ, ਸੰਤਾਂ ਦਾ ਡੇਰਾ ਵਿਖਾਵਾਂਗੇ, ਸਾਰਾ ਘਰ ਦਿਖਾਵਾਂਗੇ। ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਸੀਂ ਘਰ ਬੈਠੇ ਹੀ ਅੱਜ ਦੇਖ ਸਕਦੇ ਹੋ ਭਜਨ ਮਾਨ ਦਾ ਘਰ ਅਤੇ ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਜਿਨ੍ਹਾਂ ਨੇ ਵਰ ਦਿੱਤਾ ਸੀ ਉਹਨਾਂ ਦਾ ਡੇਰਾ ਦਿਖਾਵਾਂਗੇ, ਜਿੱਥੋਂ ਪਹਿਲੀ ਕਵਿਸ਼ਰੀ ਤੋਂ ਉੱਠਦੇ ਆ। ਬਹੁਤ ਸੋਹਣੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਬੜੇ ਵੱਡੇ ਵੱਡੇ ਗੇਟ। ਇਹ ਆ ਜੀ ਭਜਨ ਮਾਨ ਦੇ ਪਿੰਡ ਨੂੰ ਜਾ ਰਹੀ ਹੈ ਸੜਕ, ਨਵੀਂ ਸੜਕ ਬਣੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਵਿਊ, ਬੜੀਆਂ ਸੋਹਣੀਆਂ ਬਿਲਡਿੰਗਾਂ ਸਾਈਡਾਂ ਤੇ ਬਣੀਆਂ ਹੋਈਆਂ ਹਨ। ਪਿੰਡ ਐਂਟਰ ਹੁੰਦਿਆਂ ਹੀ ਬੱਸ ਸਟੈਂਡ ਆ ਜਾਂਦਾ, ਜਿੱਥੇ ਬਹੁਤ ਸਿਆਣੇ ਬਜ਼ੁਰਗ ਬੈਠੇ ਹੋਏ ਹਨ। ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅਸੀਂ ਅੱਗੇ ਨੂੰ ਵੱਧਦੇ ਹਾਂ ਪਿੰਡ ਵੱਲ ਨੂੰ, ਹਰਭਜਨ ਮਾਨ ਦੇ ਘਰ ਵੱਲ ਨੂੰ। ਤਾਂ ਇਹ ਮੇਨ ਗਲੀ ਸਿੱਧੀ ਬੱਸ ਸਟੈਂਡ ਤੋਂ ਹਰਭਜਨ ਮਾਨ ਦੇ ਘਰ ਨੂੰ ਜਾਂਦੀ ਹੈ ਜੀ, ਜਿੱਧਰ ਦੋਧੀ ਜਾ ਰਿਹਾ। ਇਹ ਪਹਿਲਾ ਗੇਟ ਆ ਗਿਆ ਜੀ ਉਹਨਾਂ ਦਾ, ਪਹਿਲਾ ਵਿਰਾਸਤੀ ਘਰ, ਦੇਖ ਸਕਦੇ ਹੋ ਤੁਸੀਂ।
ਹੈ ਮੌਕੇ ਤੇ ਇੱਥੇ?
ਮੌਕੇ ਤੇ ਤਾਂ ਹੀ ਹੋਣਾ ਜੀ।
ਆਏ ਹੋਏ ਆ,
ਆਏ ਸੀ ਅਸੀਂ ਸੁਣਿਆ।
ਬਾਕੀ ਪਤਾ ਨਹੀਂ, ਮੈਂ ਕਿ ਮੈਂ ਪਿੰਡ ਦਾ ਨਹੀਂ ਜੀ।
ਮਿਲਦੇ।
ਅੱਗੇ ਇਹਨਾਂ ਭਾਈ ਸਾਹਿਬਾਂ ਨੂੰ ਅਸੀਂ ਪੁੱਛਿਆ ਵੀ ਕਿਵੇਂ ਪਤਾ ਲੱਗੂਗਾ ਭਜਨ ਮਾਨ ਜੀ ਘਰੇ ਹੈ ਜਾਂ ਨਹੀਂ, ਤਾਂ ਇਹਨਾਂ ਨੇ ਸਾਨੂੰ ਦੱਸਿਆ ਉਹਨਾਂ ਦੇ ਇੱਥੇ ਮਾਸੀਆਂ ਦੇ ਘਰ ਆ, ਉੱਥੋਂ ਪਤਾ ਕਰੋ।
ਅੱਛਾ ਜੀ,
ਮਾਸੀ ਵਾਲਾ ਘਰ ਕਿਹੜਾ ਜੀ ਉਹਨਾਂ ਦਾ? ਆਹ ਫੋਰ ਕਾਰਨਰ ਉਹ ਨਿੰਮ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਲਓ ਜੀ, ਇਹ ਗਲੀਆਂ ਨੇ ਹਰਭਜਨ ਮਾਨ ਦੇ ਪਿੰਡ ਦੀਆਂ, ਜਿੱਥੇ ਜੰਮੇ ਪਲੇ ਤਾਂ ਜਿੱਥੋਂ ਸ਼ੁਰੂਆਤ ਕੀਤੀ ਇਹਨਾਂ ਨੇ ਸਿੰਗਿੰਗ ਦੀ।
ਹਰਭਜਨ ਮਾਨ ਦੀ ਮਾਸੀ ਜੀ ਦਾ ਘਰ ਵੀ ਹੈ।
ਇਹ ਭਜਨ ਮਾਨ ਜੀ ਦੇ ਮਾਸੀ ਦਾ ਘਰ ਤਾਂ
ਅਸੀਂ ਗੱਲ ਮਾਤਾ ਜੀ, ਮਾਤਾ ਆਹੀ ਹੈ ਨਾ ਹਰਭਜਨ ਮਾਨ ਦਾ ਘਰ?
ਹਾਂ ਹਾਂ, ਇਹੀ ਹੈ।
ਹੈ ਜੀ ਉੱਥੇ ਮੌਕੇ ਤੇ ਆਏ ਆ।
ਹੈਗੇ ਜੀ।
ਆਏ ਵੀ ਸੀ ਬਈ, ਹੁਣ ਆਈ ਨੀ ਪਤਾ ਵੀ ਇੱਥੇ ਹੈਗਾ ਕਿ ਬਾਹਰ ਦੂਰ।
ਤੇ ਊਂ ਮਾਸੀ ਦਾ ਘਰ ਕਿਹੜਾ ਜੀ?
ਮਾਸੀ ਦਾ ਆ ਹੈ।
ਕਿਹੜਾ ਆ
ਹਾਂ, ਹਰੇ
ਕਿਹੜਾ ਘਰ ਹੈ ਮਾਸੀ ਦਾ?
ਆ ਆ ਆ ਕਿਉਂ ਆ ਆਹ?
ਗੇ ਹਰੇ ਗੇਟ ਵਾਲਾ। ਇੱਕ ਆਹ, ਇੱਕ ਉਹ ਉਹ ਪਰੇ ਨਿੰਮਾਂ ਵਾਲਾ।
ਅੱਛਾ,
ਉਹ ਪਰਲਾ ਵੀ ਹੈ ਤੇ ਉਰਲਾ ਵੀ ਹੈ।
ਹਾਂ, ਦੋ ਆ ਮਾਸੀ।
ਮਾਸੀ ਇੱਕ ਹੀ ਉੱਥੇ ਉਹਨਾਂ ਕਿ ਦੋ ਮਾਸੀਆਂ?
ਸਕੀ ਮਾਸੀ ਹੈ ਜੀ?
ਦੋ ਮਾਸੀਆਂ ਹੈ।
ਹਾਂ ਹਾਂ ਹਾਂ।
ਵਧੀਆ, ਚੰਗਾ ਸੁਭਾਅ ਹੈ ਜੀ।
ਬਾਹਲਾ ਵਧੀਆ ਫਿਰ।
ਮਿਲਦੇ ਰਹਿੰਦੇ ਜੀ ਤੁਸੀਂ?
ਹਾਂ ਹਾਂ ਹਾਂ, ਇਕੱਠੇ
ਅੱਛਾ
ਕਰਦੇ ਤੁਹਾਡੇ ਨਾਲ ਗੱਲਾਂ?
ਹੀ ਰਹਿੰਦੇ। ਹਾਂ ਹਾਂ ਹਾਂ।
ਅੱਛਾ, ਇੱਥੇ ਹੀ ਵੱਡਾ ਹੋਇਆ, ਪਲਿਆ ਇੱਥੇ ਹੀ?
ਹਾਂ, ਇੱਥੇ ਹੀ ਪਲੇ ਵੀਰੇ।
ਤੁਹਾਡੇ ਤਾਂ ਹੱਥਾਂ 'ਚ ਪਲਿਆ ਹੋਊਗਾ ਜੀ।
ਹਾਂ ਹਾਂ, ਛੋਟੇ ਛੋਟੇ ਹੀ ਆ, ਮਾਂ ਮੁੱਕੀ ਆ ਵਿਚਾਰਿਆਂ ਦੀ।
ਅੱਛਾ,
ਅੱਛਾ ਜੀ, ਮਾਂ ਮੁੱਕ ਗਈ ਸੀ।
ਮਾਂ ਮੁੱਕੀ ਨਿੱਕੇ ਨਿੱਕੇ ਸੀ ਉਹ।
ਮਾਂ ਮੁਕੇ। ਬਾਪ ਦਾ ਨਾਂ ਹਰਨੇਕ ਸਿੰਘ ਹੈ ਜੀ?
ਹਾਂ ਹਾਂ ਜੀ।
ਕਿੰਨੇ ਇਹਨਾਂ ਦੇ ਚਾਚੇ ਤਾਇਆ?
ਚਾਚੇ ਤਾਏ ਤਾਂ ਦੋ ਹੀ ਸੀ ਭਰਾ ਉਹ।
ਠੀਕ ਆ ਜੀ।
ਹਾਂ।
ਤੇ ਭਜਨ ਮਾਨ ਜੀ ਹੋਰੀ?
ਇਹ ਚਾਰ ਭਰਾ ਸੀ, ਤਿੰਨ ਭੈਣਾਂ।
ਚਾਰ ਭਰਾ। ਅੱਛਾ
ਹਾਂ ਹਾਂ।
ਤਿੰਨ ਭੈਣਾਂ, ਚਾਰ ਭਰਾ।
ਤੇ ਆਹ ਘਰ ਵੀ ਹੈਗਾ ਜੀ, ਆਏ ਵੀ ਆ ਤਾਂ ਉਹ।
ਅੱਛਾ।
ਅੱਛਾ ਜੀ।
ਹਾਂ, ਪਤਾ ਕਰ ਲਓ ਵੀਰੇ।
ਤੇ ਇਹ ਭਜਨ ਮਾਨ ਜੀ ਸਾਰਿਆਂ ਤੋਂ ਛੋਟੇ ਆ ਜਾਂ ਵੱਡੇ ਆ?
ਇਹ ਮੈਨੂੰ ਲੱਗਦਾ ਸਾਰਿਆਂ ਤੋਂ ਛੋਟਾ ਹੋਊਗਾ।
ਛੋਟਾ ਜੀ।
ਹਾਂ, ਆਏ ਨਹੀਂ ਪਤਾ ਵੀ ਇੰਨਾ ਵੀ ਵੱਡਾ ਕਿ ਛੋਟੇ ਇਹ।
ਫਿਰ ਮਾਤਾ ਦੂਜੇ ਭਰਾ ਕਿੱਥੇ ਰਹਿੰਦੇ ਹਰਭਜਨ ਮਾਨ ਦੇ?
ਉਹ ਤਾਂ ਬਾਹਰ ਆ ਬਈ ਸਾਰੇ।
ਸਾਰੇ ਬਾਹਰ।
ਉਹ ਬਾਕੀ ਸਾਰੇ ਬਾਹਰ ਹੈ।
ਹਾਂ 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 ਆ ਹੁਣ ਇਹ ਹੁਣ ਆਇਆ ਇਹ ਵੀ।
ਇਹ ਆਪ ਵੈਸੇ ਇੱਥੇ ਆਏ ਹੋਏ ਸੀ ਹਨਾ? ਦੇਖੀਆਂ ਸੀ ਅਸੀਂ ਵੀਡੀਓ, ਖਾਈ ਜਾਂਦੇ ਸੀ ਮੂਲੀਆਂ ਵਾਲੀਆਂ, ਆਪਦੇ ਖੇਤ
ਹਾਂ, ਅੱਛਾ।
ਠੀਕ ਹੈ,
ਫਿਰਦੇ ਸੀਗੇ। ਤੁਹਾਡਾ ਮਾਤਾ ਕਿਹੜਾ ਘਰ ਰਹਿ ਜਾਂਦਾ?
ਹਾਂ, ਸਾਡਾ ਤਾਂ ਪਿੱਛੇ ਹੈ ਵੀਰੇ।
ਪਿੱਛੇ ਉਧਰ ਰਹਿ ਜਾਂਦਾ।
ਠੀਕ ਹੈ। ਕਦੀ ਮਿਲੇ ਹੋ ਜਦੋਂ ਆਉਂਦੇ ਫਿਰ ਬੈਠੇ ਹੁੰਦੇ, ਕਦੇ ਘਰੇ ਆਏ ਉਹਨਾਂ ਦੇ?
ਅਸੀਂ ਉਹਦੇ ਇੱਥੇ ਬਾਹਰ ਚ ਖੜੇ ਸੀਗੇ, ਇੱਧਰ ਜਾਂਦੀਆਂ ਸੀਗੀਆਂ, ਉਦੋਂ ਮਿਲਿਆ ਸੀ ਮੈਨੂੰ।
ਅੱਛਾ, ਤੁਸੀਂ ਕਦੀ ਕਿਹਾ ਵੀ ਸਾਨੂੰ ਉਹਨੂੰ ਕਿਵੇਂ ਬੁਲਾਉਣੇ ਹੁੰਦੇ ਹੋ ਆਪਣੇ ਪਿੰਡ ਦੇ ਤੌਰ ਤੇ?
ਭਜਨ ਮਾਨ ਹੀ ਕਹਿੰਦੇ ਵੀ ਸਾਰੇ।
ਭਜਨ ਮਾਨ ਕੇ ਭਜਨ ਕਾਕੇ ਭਜਨਾਂ ਨੇ ਹੋ?
ਕਾਕਾ ਵੀ ਕਹਿ ਦਿੰਦੇ, ਭਜਨ ਮਾਨ ਵੀ ਕਹਿ।
ਛੋਟਾ ਨਾਮ ਕੀ ਹੈ ਉਹਦਾ ਪਿੰਡ 'ਚ?
ਅੱਛਾ,
ਹਾਂ, ਕਾਕਾ ਆਖ ਦਿੰਦੇ ਹੁਣ ਤਾਂ।
ਕਾਕਾ ਦੇ ਆ?
ਹਾਂ ਹਾਂ
ਠੀਕ ਹੈ।
ਅੱਛਾ ਜੀ।
ਹਾਂ, ਬਹੁਤ ਵਧੀਆ ਸੁਭਾਅ ਵੀਰੇ।
ਤੇ ਫਿਰ ਠੀਕ ਹੈ, ਤੁਸੀਂ ਮਾਤਾ ਜੀ ਫਿਰ ਐਂ ਕਦੀ ਕਿਹਾ ਉਹਨੂੰ ਵੀ ਸਾਨੂੰ ਕੋਈ ਗ- ਗੀਤ ਹੀ ਸੁਣਾ ਦੇ ਥੋੜਾ ਜਿਹਾ ਵਿਖਾ ਹੈ ਥੋੜਾ ਬਹੁਤਾ ਇੱਕ ਦਾ ਟੱਪਾ ਤੁਰਿਆ ਤੁਰਿਆ ਫਿਰਦਾ ਵੀ ਨਹੀਂ ਸੁਣਾਉਂਦਾ?
ਨਾ, ਨਾ, ਇੰਨਾ ਟਾਈਮ ਨਹੀਂ ਉਹਦੇ ਕੋਲੇ। ਹਾਂ, ਨਹੀਂ ਨਹੀਂ, ਇੰਨਾ ਨਹੀਂ। ਹੁਣ ਆਹ ਕੋਲੇ ਵੇ ਖੜੇ ਹੁੰਦੇ ਮੁੰਡੇ ਸੰਡੇ, ਉਦੋਂ ਕਿਹੜਾ ਸਤਿ ਸ੍ਰੀ ਅਕਾਲ ਬੁਲਾ ਦਿੰਦਾ, ਕੋਲ ਦੀ ਲੰਘ ਜਾਈਦਾ।
ਅੱਛਾ ਅੱਛਾ,
ਹਾਂ, ਫਿਰ ਇੰਨੀ ਗੱਲ ਨਹੀਂ ਨਾ ਹੁੰਦੀ, ਬਸ ਕੀਰੀਆਂ ਚ ਵਗ ਜਾਂਦੀ ਬਈ।
ਠੀਕ ਹੈ।
ਹਾਂ, ਤੋਰਾ
ਅੱਛਾ ਅੱਛਾ ਅੱਛਾ, ਇਹ ਵੀ ਸਹੀ
ਹਾਂ,
ਫੇਰਾ ਹੋ ਜਾਂਦਾ।
ਗੱਲ ਹੈ।
ਠੀਕ ਹੈ ਜੀ।
ਥੋੜਾ ਟਾਈਮ ਹੀ ਰਹਿੰਦੇ।
ਚਲੋ
ਠੀਕ ਹੈ ਜੀ। ਤੁਹਾਡਾ ਕੀ
ਦੇਖ ਲਓ।
ਦੇਖੀਏ ਫਿਰ ਆਪਾਂ।
ਨਾਮ ਸੀਗਾ ਜੀ?
ਹੈਂ, ਮੇਰਾ ਨਾਮ ਤਾਂ ਜਸਵਿੰਦਰ ਹੈ ਜੀ।
ਤੁਹਾਡਾ ਨਾਮ ਕੀ ਹੈ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ
ਜਸਵਿੰਦਰ ਕੌਰ, ਠੀਕ ਹੈ ਜੀ।
ਹਾਂ
ਮਾਤਾ ਜੀ। ਤਾਂ ਇਹ ਹੈ ਜੀ ਘਰ, ਤੇ ਉਹਨਾਂ ਨੇ ਸਾਨੂੰ ਦੱਸਿਆ ਉਹਨਾਂ ਦੇ ਸੁਭਾਅ ਬਾਰੇ ਤਾਂ ਉਹਨਾਂ ਦੇ ਭੈਣ ਭਰਾਵਾਂ ਬਾਰੇ।
ਹਾਂ, ਬਹੁਤ ਵਧੀਆ ਬਈ, ਹੱਸ ਖੇਡ ਕੇ ਵਧੀਆ ਰਹਿੰਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ ਸਾਰਾ ਪਰਿਵਾਰ।
ਤੇ ਇਹ ਹੈ ਜੀ ਬਿਲਡਿੰਗ ਆ ਗਈ ਭਜਨ ਮਾਨ ਦੇ ਘਰ ਦੀ।
ਹੱਸਦੇ ਖੇਡਦੇ ਰਹਿੰਦੇ।
ਹਾਂ,
ਅੱਛਾ ਜੀ।
ਲਓ ਜੀ,
ਆਹ ਸੀ।
ਹੋਰ ਵੀਰੇ
ਲਓ ਜੀ, ਬਾਹਰ ਖੋਲਿਆ ਹੈ, ਬਾਈ ਹੋਰੀ ਪੇਂਟਰ ਪਹੁੰਚੇ ਹੋਏ ਨੇ, ਘਰ ਨੂੰ ਪੇਂਟਿੰਗ ਕਰ ਰਹੇ ਆ।
ਹੈਗੀ ਆ ਉਹ ਤਾਂ ਗਏ ਹੋਏ ਨੇ ਤਾਂ। ਹਾਂ ਹਾਂ, ਪਹਿਲਾਂ ਹੈਗੇ ਸੀ।
ਪਹਿਲਾਂ ਸੀਗੇ ਇੱਥੇ? ਆਹ ਕੁਛ ਦਿਨ ਪਹਿਲਾਂ ਦੇਖੇ ਸੀ, ਆਏ ਹੋਏ ਸੀ।
ਹਾਂਜੀ, ਆਏ ਹੋਏ ਸੀ ਜੀ।
ਅੱਛਾ, ਕਿੱਦਾਂ ਗਏ?
ਹੁਣ ਤਾਂ ਹੋ ਗਏ ਤਿੰਨ ਚਾਰ ਦਿਨ ਹੋ ਗਏ ਗਏ ਨੂੰ ਜੀ।
ਅੱਛਾ ਜੀ, ਤੁਸੀਂ ਕਲਰ ਕਰੀ ਜਾਂਦੇ ਹੋ?
ਹਾਂਜੀ। ਹਾਂਜੀ, ਕਲਰ ਕਰ ਰਹੇ ਜੀ।
ਅੱਛਾ ਜੀ, ਠੀਕ ਹੈ ਜੀ। ਦੇਖ ਲਈ ਗਈ ਘਰ ਅੰਦਰ?
ਅੰਦਰੋਂ ਦੇਖ ਲਓ ਆਏ।
ਆ ਮਾਤਾ ਜੀ ਨੂੰ ਸੱਦ ਲਈਏ ਨਾਲ ਕਿ ਨਹੀਂ?
ਹਾਂ, ਸੱਦ ਲਓ।
ਮਾਤਾ ਜੀ ਆ ਜਾਓ ਨਾਲ ਜੀ, ਆ ਜਾਓ ਜੀ ਨਾਲ, ਥੋੜਾ ਘਰ ਤੋਂ ਆਪਾਂ ਗੇੜਾ ਲਾਉਣੇ। ਤੇ ਸਾਡੇ ਮਾਤਾ ਜੀ ਨੇ, ਸਾਡੇ ਬਜ਼ੁਰਗ ਜੀ ਇੱਥੋਂ ਦੇ, ਤੇ ਆਪਾਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਘਰੇ ਇਹਨਾਂ ਦੇ, ਕਿਉਂਕਿ ਭਜਨ ਮਾਨ ਜੀ ਤਾਂ ਚਲੇ ਗਏ ਆ ਜੀ।
ਹਾਂ, ਮੈਂ ਤੈਨੂੰ ਦੱਸਿਆ ਸੀ ਬਈ, ਮੈਂ ਕਿਹਾ ਬਾਹਰ ਗਏ ਹੋਏ।
ਹਾਂਜੀ, ਉਹ ਚਲੇ ਗਏ। ਤਾਂ ਦੇਖੋ ਜੀ, ਮਾਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ। ਟਾਟਾ ਸਫਾਰੀ ਗੱਡੀ ਆ ਜੀ ਇਹ। ਤਾਂ ਦੇਖੋ ਕਿੰਨਿਆਂ ਬੁਲੰਦੀਆਂ ਤੇ ਗਏ ਆ। ਪੰਜਾਬੀ ਸੱਭਿਆਚਾਰ ਇਹਨਾਂ ਨੇ ਸਾਂਭ ਕੇ ਰੱਖਿਆ ਹੈ। ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਇਹਨਾਂ ਦੇ ਸੌਂਗ ਆ। ਭਜਨ ਮਾਨ ਜੀ ਨੂੰ ਤੁਸੀਂ ਜਾਣਦੇ ਹੋ। ਤੇ ਇਹ ਉਹਨਾਂ ਦਾ ਘਰ ਆ ਜੀ ਹਰਭਜਨ ਮਾਨ ਜੀ ਦਾ। ਤਾਂ ਕੁਝ ਦਿਨ ਪਹਿਲਾਂ ਆਏ ਸੀ, ਵੈਸੇ ਸਾਨੂੰ ਮਿਲੇ ਨਹੀਂ, ਉਹ ਗਏ ਚਲੇ ਆ। ਤੇ ਇਹ ਸਾਡੇ ਮਾਤਾ ਜੀ ਹਰੀ। ਅੱਛਾ ਮਾਤਾ ਜੀ, ਜਦੋਂ ਛੋਟੇ ਹੁੰਦੇ ਸੀ ਉਦੋਂ ਵੀ ਤੁਸੀਂ ਦੇਖੇ ਸੀਗੇ?
ਹਾਂ ਹਾਂ, ਉਹ ਇੱਥੇ ਸੀ ਵੀਰੇ, ਇਕੱਠੇ ਹੁੰਦੇ ਸੀ ਸਾਰੇ।
ਅੱਛਾ, ਠੀਕ ਹੈ।
ਹਾਂ, ਫਿਰ ਬਾਹਰ ਉੱਠ ਗਏ ਸੀ ਇਹ।
ਫਿਰ ਬਾਹਰ ਆ, ਠੀਕ ਹੈ।
ਹਾਂ,
ਦਾਦਾ ਫਿਰ ਠੇਕੇ ਠੁਕੇ ਦਿੰਦੇ ਆ ਜੀ?
ਤਾਂ ਇਹਨਾਂ ਅਸੀਂ ਤਾਂ ਠੇਕੇ ਤੇ ਲਾ ਜਾਂਦੇ ਹੁੰਦੇ ਵੀਰੇ। ਉਹ ਇਹਨਾਂ ਨੂੰ ਪਤਾ ਹੋਣਾ ਮੁੰਡਿਆਂ ਨੂੰ ਸਾਰਾ।
ਠੇਕੇ ਤੇ ਲਾ ਜਾਂਦੇ ਆ। ਠੀਕ ਹੈ।
ਹਾਂ।
ਤੇ ਇਹ ਆਈ ਘਰ ਭਜਨ ਮਾਨ ਜੀ ਦਾ। ਤਾਂ ਪੇਂਟਰ ਸਾਹਿਬ, ਤੁਸੀਂ ਕਦੋਂ ਤੇ ਲੱਗੇ ਹੋਏ ਹੋ ਫਿਰ?
ਸਾਨੂੰ ਹੋ ਗਏ ਦਸ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ ਤੁਹਾਨੂੰ ਲਾ ਕੇ ਗਏ ਆ?
ਹਾਂਜੀ ਹਾਂਜੀ, ਲਾਇਆ ਜੀ ਉਹਨਾਂ ਨੇ ਜੀ।
ਅੱਛਾ ਅੱਛਾ, ਜਦੋਂ ਲਾ ਕੇ ਗਏ ਫਿਰ ਉਦੋਂ ਕੀ ਕਿਸ ਵੇਸ ਤੇ ਲਾ ਕੇ ਗਏ ਵੀ ਆਪਾਂ ਕੋਈ ਉਹ ਫੰਕਸ਼ਨ ਵਗੈਰਾ ਕਰ ਰਹੇ ਜਾਂ ਵੈਸੇ?
ਵੈਸੇ ਹੀ ਕਰਾਈ ਉਹਨਾਂ ਨੇ ਜੀ।
ਅੱਛਾ
ਹਾਂ ਜੀ, ਰਿਵਿਊ ਕਰਿਆ ਦੁਬਾਰਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਕੰਮ ਹੋਣ ਵਾਲਾ ਪਿਆ ਸੀਗਾ। ਹਾਂਜੀ।
ਕਿਹੋ ਜਿਹਾ ਸੁਭਾਅ ਫਿਰ ਮਾਨ ਸਾਹਿਬ ਦਾ?
ਸੁਭਾਅ ਬਹੁਤ ਸ- ਵਧੀਆ ਸੁਭਾਅ ਜੀ, ਪਹਿਲੀ ਵਾਰ ਆਇਆ ਜੀ, ਬਹੁਤ ਵਧੀਆ ਸੁਭਾਅ ਜੀ, ਬਹੁਤ ਚੰਗਾ ਸੁਭਾਅ ਜੀ।
ਵਧੀਆ। ਅੱਛਾ, ਤੁਸੀਂ ਪਹਿਲੀ ਵਾਰੀ ਮਿਲੇ ਉਹਨਾਂ ਨੂੰ?
ਹਾਂਜੀ, ਪਹਿਲੀ ਵਾਰ ਮਿਲਿਆ ਜੀ।
ਠੀਕ ਆ। ਕਦੀ ਫਿਰ ਇੱਥੇ ਕਿਹਾ ਤੁਸੀਂ ਵੀ ਸਾਨੂੰ ਕੋਈ ਇੱਕ ਦਾ Song ਸੁਣਾ ਕੇ ਦਿਖਾ ਦਿਓ?
ਅ, ਨਹੀਂ ਨਹੀਂ ਜੀ, ਫਿਲਹਾਲ ਨਹੀਂ ਜੀ, ਕੰਮ 'ਚ ਰੁੱਝੇ ਹੋਏ ਸੀਗੇ।
ਅੱਛਾ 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 ਅੱਛਾ।
ਹਾਂਜੀ, ਉਹ ਵੀ ਆਏ ਸੀਗੇ ਤੇ ਥੋੜ੍ਹਾ ਟਾਈਮ ਰੁਕੇ ਸੀਗੇ ਤੇ ਚਲੇ ਗਏ ਜੀ ਫਿਰ।
ਪਰਿਵਾਰ ਨਾਲ ਸੀ, ਬੱਚੇ, ਫੈਮਿਲੀ ਉਹਨਾਂ ਦੀ?
ਨਹੀਂ ਨਹੀਂ ਜੀ, ਇਕੱਲੇ ਆਏ ਸੀਗੇ।
ਇਕੱਲੇ ਆਏ ਸੀ?
ਹਾਂ, ਪ੍ਰੋਗਰਾਮ ਲਾਉਣ ਆਏ ਸੀ ਤੇ ਫਿਰ ਇੱਧਰੋਂ ਗੇੜਾ ਮਾਰ ਕੇ ਗਏ ਨੇ ਤੇ ਦੇਖ ਕੇ ਗਏ ਨੇ।
ਅੱਛਾ, ਤੇ ਫਿਰ ਘਰ ਦੇ ਚਾਬੀ ਜੰਦਰਾ ਜਿਵੇਂ ਉਹਨਾਂ ਕੋਲੇ ਆ,
ਇਹ ਇੱਥੇ ਜਿਹੜੇ ਮਿਸਤਰੀ ਸਾਹਿਬ ਨੇ, ਉਹਨਾਂ ਵਾਲੇ ਹੁੰਦਾ ਜੀ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਕੰਮ ਤੇ ਲਾਇਆ ਹੋਇਆ ਜੀ।
ਜਿਨ੍ਹਾਂ ਨੇ ਕੰਮ ਤੇ ਲਾਇਆ ਹੈ।
ਹਾਂਜੀ।
ਠੀਕ ਆ। ਵੈਸੇ ਜਦੋਂ ਚਲੇ ਜਾਂਦੇ ਫਿਰ ਘਰ ਦੀ ਦੇਖ ਰੇਖ ਕੌਣ ਰੱਖਦਾ ਹੈ?
ਅ, ਬਸ ਉਹੀ ਲੋਕ ਲੂਕ ਲਾ ਜਾਂਦੇ ਨੇ ਜੀ ਉਹ, ਉਹਨਾਂ ਲਈ ਵੀ ਹੈ ਸਾਰਾ ਕੁਛ ਜੀ।
ਲਾ ਜਾਂਦੇ ਆ। ਠੀਕ ਹੈ।
ਹਾਂਜੀ।
ਤਾਂ ਦੇਖੋ ਜੀ, ਭਜਨ ਮਾਨ ਜੀ ਦਾ ਘਰ ਦਿਖਾ ਰਿਹਾ ਤੁਹਾਨੂੰ। ਕੁਦਰਤੀ ਸੁਭਾਅ ਦੇ ਲੰਘਦੇ ਆਏ। ਇਹ ਹੈ ਜੀ ਜਿਵੇਂ ਉਹਨਾਂ ਦੇ ਇੱਧਰ ਕਿਚਨ ਵਗੈਰਾ। ਤਾਂ ਪਹਿਲਾਂ ਵਾਲੇ ਵਿਰਾਸਤੀ ਮਕਾਨ ਆ ਜੀ, ਪਹਿਲਾਂ ਵਾਲੇ ਟੋਟਲੀ ਜੋ ਪਹਿਲਾਂ ਬਣਦੇ ਸੀ ਉਹੀ ਆ, ਕਿਉਂਕਿ ਵੱਡੀ ਕੋਠੀ ਵਗੈਰਾ ਤਾਂ ਇਹਨਾਂ ਦੀਆਂ ਹੋਣਗੀਆਂ ਬਾਹਰਲੇ ਦੇਸ਼ਾਂ 'ਚ ਹੀ, ਹੋਰ ਸ਼ਹਿਰਾਂ 'ਚ ਵੀ। ਇਹ ਵਿਰਾਸਤੀ ਮਕਾਨ ਆ ਜੀ ਉਹਨਾਂ ਦੇ ਪਹਿਲਾਂ ਵਾਲੇ। ਉਹਨਾਂ ਦੀ ਸਾਂਭ ਸੰਭਾਲ ਕਰੀ ਜਾਂਦੇ। ਦੇਖੋ ਜਿੱਥੇ ਕਿਤੇ ਕੋਈ ਮੰਨ ਲਓ ਖਰਾਬ ਸੀ, ਉੱਥੋਂ ਲਾਹ ਕੇ ਤੇ ਪੱਥਰ ਵਗੈਰਾ, ਪਲੇਟਾਂ ਵਗੈਰਾ ਲਾ ਰਹੇ ਆ। ਅਕਸਰ ਹੀ ਤੁਸੀਂ ਸੁਣਦੇ ਹੋ ਭਜਨ ਮਾਨ ਜੀ ਨੂੰ, ਟੀਵੀ ਤੇ ਵੀ ਸੁਣਦੇ ਹੋ, ਫੋਨਾਂ 'ਚ ਵੀ ਸੁਣਦੇ ਹੋ, ਤਾਂ ਚਿੱਪਾਂ 'ਚ ਵੀ ਗਾਣੇ ਸੁਣਦੇ ਹੋ। ਬਹੁਤ ਸੋਹਣੀਆਂ ਕਵਿਸ਼ਰੀਆਂ ਵੀ ਗਾਈਆਂ ਹੋਈਆਂ, ਧਾਰਮਿਕ ਗਾਣੇ ਵੀ ਗਾਏ ਹੋਏ ਆ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਗਾਣੇ ਗਾਏ ਹੋਏ ਆ। ਬਾਈ ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਰ ਰਹੇ ਹੋ ਇੱਥੇ?
ਬਸ ਕੰਮ ਚੱਲ ਰਿਹਾ ਬਾਈ।
ਅੱਛਾ, ਤੁਸੀਂ ਵੀ ਕੰਮ ਕਰਾ ਰਹੇ ਹੋ ਕਿ ਕਰ ਰਹੇ ਹੋ?
ਕਰ ਰਹੇ ਹਾਂ ਬਾਈ ਜੀ ਆਪਾਂ।
ਠੀਕ ਆ। ਇਹਨਾਂ ਬਾਈ ਹੋਰਾਂ ਨਾਲ ਹੀ ਸੀ ਤੁਸੀਂ?
ਹਾਂਜੀ ਹਾਂਜੀ, ਸੀਲਿੰਗ ਦਾ ਚੱਲ ਰਿਹਾ ਆਪਣਾ।
ਠੀਕ ਠੀਕ ਆ ਠੀਕ ਆ ਠੀਕ ਆ। ਤਾਂ ਦੇਖੋ ਪੁਰਾਣੇ ਵਿਰਾਸਤੀ ਮਕਾਨ ਦੀ ਰਿਪੇਅਰਿੰਗ ਹੋ ਰਹੀ ਹੈ, ਜਿਵੇਂ ਡਾਊਨ ਸੀਲਿੰਗ ਲਾ ਕੇ, ਪੀਵੀਸੀ ਸੀਟਾਂ ਲਾ ਕੇ, ਤਾਂ ਬਿਲਕੁਲ ਇਹਨੂੰ ਕਰ ਦੇਣਗੇ ਜਿਵੇਂ ਨਵੀਂ ਕੋਠੀ ਹੁੰਦੀ ਆ। ਆ ਦੇਖੋ ਕਿੰਨੀ ਸੋਹਣੀ ਥੱਲੇ ਪਲੇਟਾਂ ਲੱਗੀਆਂ। ਤੇ ਇੱਧਰ ਬਾਈ ਜੀ ਵੀ ਕੰਮ ਕਰੀ ਜਾਂਦੇ ਆ।
ਮਿਸਤਰੀ ਕੰਮ ਪਤਾ ਹੀ ਹੈ।
ਅੱਛਾ ਠੀਕ ਆ। ਤਾਂ ਪੀਵੀਸੀ ਸੀਟਾਂ ਲਾ ਰਹੇ ਆ, ਦੇਖੋ ਤੁਸੀਂ, ਪੂਰੀਆਂ ਮਹਿੰਗੀਆਂ। ਦੇਖ ਰੇਖ ਤੁਸੀਂ ਕਰ ਰਹੇ ਹੋ? ਠੀਕ ਹੈ।
ਤੁਸੀਂ ਪੀਵੀਸੀ ਦਾ ਕੰਮ ਕਰਨਾ ਜੀ।
ਤੁਹਾਨੂੰ ਘਰ ਬੈਠਿਆਂ ਨੂੰ ਦਿਖਾ ਰਿਹਾ ਜੀ ਹਰਭਜਨ ਸਿੰਘ ਮਾਨ, ਭਜਨ ਮਾਨ ਜੀ ਦਾ ਘਰ ਹੈ। ਤੁਹਾਨੂੰ ਘਰ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਿਓ। ਦੇਖੋ ਤੁਸੀਂ ਵੱਡੀਆਂ ਵੱਡੀਆਂ ਕੋਠੀਆਂ ਨੂੰ ਘਰ ਪਰੇ ਕਰੀ ਜਾਂਦਾ, ਕਿਉਂਕਿ ਪਹਿਲਾਂ ਵਾਲਾ ਹੈ ਘਰ ਇਹ। ਕਈ ਸਾਲ ਬਾਈ ਜੀ ਪੁਰਾਣਾ ਹੋਊਗਾ ਹਨਾ? ਕਿੰਨੇ ਕੁ ਸਾਲ ਪੁਰਾਣਾ ਹੈ? ਲਓ ਜੀ, ਬਾਲਿਆਂ ਵਾਲੀ ਛੱਤ ਆ ਇਹ। ਜਿਵੇਂ ਪਸ਼ੂ ਇਸ ਦਿਉੜੀ ਦੇ ਵਿੱਚ ਨੂੰ ਦਿਉੜੀ ਕਹਿੰਦੇ ਪਹਿਲਾਂ ਵਾਲੀ ਵਿਰਾਸਤੀ ਆ। ਖੁਰਨੀਆਂ ਉਵੇਂ ਬਣੀਆਂ ਹੋਈਆਂ ਦੇਖ ਸਕਦੇ ਹੋ ਤੁਸੀਂ। ਕੋਈ ਪੈਸੇ ਦਾ ਘਾਟਾ ਨਹੀਂ ਮਾਨ ਸਾਹਿਬ ਨੂੰ। ਤਾਂ ਉਵੇਂ ਹੀ ਆ ਖੁਰਨੀਆਂ ਦੇਖੋ ਤੁਸੀਂ, ਖੁਰਨੀਆਂ ਬਣੀਆਂ ਹੋਈਆਂ, ਦਿਉੜੀ ਆ। ਤਾਂ ਕੋਈ ਜੇ ਆਪਾਂ ਮੰਨੀਏ ਤਾਂ ਪੈਸੇ ਦਾ ਵੀ ਨਹੀਂ ਘਾਟਾ, ਪਰ ਉਹਨਾਂ ਨੇ ਵੇਖ ਲਓ ਇਸੇ ਵਿਰਾਸਤੀ ਮਕਾਨ ਨੂੰ ਸਾਂਭਿਆ ਤੇ ਇਹਦੀ ਸਾਂਭ ਸੰਭਾਲ ਚੱਲ ਰਹੀ ਆ।
ਜਿੱਥੇ ਜੰਮੇ ਪਲੇ, ਪੜ੍ਹਾਈ ਲਿਖਾਈ ਕੀਤੀ, ਭੈਣ ਭਰਾ ਇਕੱਠੇ ਰਹੇ, ਮਾਂ-ਬਾਪ ਇਕੱਠੇ ਰਹੇ, ਇਹ ਉਹ ਘਰ ਆ ਜੀ ਹਰਭਜਨ ਮਾਨ ਜੀ ਦਾ। ਅੰਟੀਨਾ, ਇੱਕ ਵੱਡੀ ਗੱਲ ਤੁਹਾਨੂੰ ਦਿਖਾਉਣੇ ਹੋਰ। ਆਹ ਦੇਖੋ, ਜਿਹੜੀ ਵੀ ਵਿਰਾਸਤੀ ਚੀਜ਼ ਆ ਸਭ ਸਾਂਭੀ ਹੋਈ ਆ। ਅੰਟੀਨਾ ਜਿਹੜੇ ਟੀਵੀ ਤੇ ਪਹਿਲਾਂ ਚੱਲਦੇ ਹੁੰਦੇ, ਅੰਟੀਨਾ ਹਜੇ ਲੱਗਿਆ ਹੋਇਆ। ਇਹ ਹਰਭਜਨ ਮਾਨ ਜੀ ਦੀ ਇੱਕ ਵੇਖੋ ਕਿੰਨੀ ਸੋਚ ਹੈ, ਅੰਟੀਨਾ ਵਿਰਾਸਤ ਦੇ ਵਿੱਚ ਜਿਵੇਂ ਉਹ ਉਹਨੂੰ ਸਾਂਭਿਆ ਹੋਇਆ। ਅੱਜ ਕੱਲ੍ਹ ਤਾਂ ਅੰਟੀਨੇ ਖਤਮ ਹੀ ਹੋ ਚੁੱਕੇ ਆ। ਤੇ ਇਹ ਹੈ ਜੀ ਘਰ ਹਰਭਜਨ ਮਾਨ ਦਾ। ਸਿੰਗਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਮਿੱਤਰੋ, ਹਰਭਜਨ ਮਾਨ ਦੀਆਂ ਮੰਮੀ ਹੋਰੀ ਤਿੰਨ ਭੈਣਾਂ ਸੀ। ਜਿਵੇਂ ਇਹ ਦੋ ਗੇਟ ਆ, ਇਹ ਦੋ ਮਾਸੀਆਂ ਸੀ ਉਹਨਾਂ ਦੀਆਂ। ਤਾਂ ਇਹ ਸਾਹਮਣੇ ਵਾਲਾ ਗੇਟ ਤੁਹਾਨੂੰ ਜਿਹੜਾ ਦਿਖਾ ਰਿਹਾ ਭਜਨ ਮਾਨ ਜੀ ਦਾ ਹੈ। ਤੇ ਇਹ ਹਰਭਜਨ ਮਾਨ ਦਾ ਘਰ ਸੀ ਸਾਹਮਣੇ ਵਾਲਾ। ਤਿੰਨੇ ਭੈਣਾਂ ਸਕੀਆਂ ਸੀ, ਚਾਰ ਭਰਾ ਤਿੰਨ ਭੈਣਾਂ। ਤਾਂ ਹੁਣ ਆਪਾਂ ਤੁਹਾਨੂੰ ਗੇੜਾ ਲਾਵਾਂਗੇ ਪਿੰਡ ਦਾ, ਦਿਖਾਵਾਂਗੇ ਭਜਨ ਮਾਨ ਦਾ ਪਿੰਡ। ਲਓ ਜੀ, ਇਹ ਆ ਗਲੀਆਂ ਭਜਨ ਮਾਨ ਦੇ ਪਿੰਡ ਦੀਆਂ। ਬਹੁਤ ਸਾਫ਼ ਸਫਾਈ ਆ ਗਲੀਆਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਜਿੱਥੇ ਬੱਚਿਆਂ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਦੇ ਰਹੇ ਆ। ਤਾਂ ਬਿਲਡਿੰਗਾਂ ਦੇਖੋ, ਆ ਪੁਰਾਣੀ ਵਿਰਾਸਤੀ ਬਿਲਡਿੰਗਾਂ, ਪਹਿਲਾਂ ਵਾਲੀਆਂ ਦਿਓੜੀਆਂ, ਛੋਟੀ ਇੱਟ ਦੀਆਂ, ਪਾਕਿਸਤਾਨੀ ਇੱਟ ਦੀਆਂ ਬਣੀਆਂ ਹੋਈਆਂ, ਦੇਖ ਸਕਦੇ ਹੋ। ਪੁਰਾਣੀਆਂ ਦਿਓੜੀਆਂ, ਬਹੁਤ ਸਾਲ ਪੁਰਾਣੀਆਂ, ਉਵੇਂ ਦੀ ਉਵੇਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਪਿੰਡ ਵਾਸੀਆਂ ਨੇ। ਦੇਖੋ, ਇਹ ਆ ਜੀ ਗਲੀਆਂ ਭਜਨ ਮਾਨ ਦੇ ਪਿੰਡ ਦੀਆਂ। ਇਹਨਾਂ ਗਲੀਆਂ ਦੇ ਵਿੱਚ ਛੋਟਾ ਹੋਇਆ ਖੇਡਦਾ ਰਿਹਾ। ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਗੁਰਦੁਆਰਾ ਸਾਹਿਬ ਵੀ ਬੱਚਿਆਂ ਦੇ ਨਾਲ ਹੀ ਆਉਂਦਾ ਹੋਊ। ਜਿਵੇਂ ਵੱਡਾ ਹੋਇਆ ਉਦੋਂ ਵੀ ਗੁਰਦੁਆਰਾ ਸਾਹਿਬ ਆਇਆ ਹੋਊ। ਇਹ ਗੁਰਦੁਆਰਾ ਸਾਹਿਬ ਆ ਜੀ ਪਿੰਡ ਦਾ ਮੇਨ ਗੁਰਦੁਆਰਾ ਸਾਹਿਬ।
ਦਾ ਜੀ ਉਹਦਾ ਸੁਭਾਅ।
ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ ਜੀ।
ਸੁਭਾਅ ਚੰਗਾ ਜੀ। ਇਹ ਤਾਂ ਤੁਹਾਡੇ ਹੱਥਾਂ 'ਚ ਹੀ ਹੱਥ ਖੇਡ ਹੈ ਨਾ ਜੀ, ਹੱਸੇ ਖੇਡੇ ਤੇ ਪਲੇ ਆ।
ਹਾਂ ਜੀ, ਅੱਛਾ ਸਾਥੋਂ ਥੋੜਾ ਹੀ ਛੋਟਾ ਹੋਊਗਾ ਜੀ।
ਅੱਛਾ ਜੀ, ਤੁਹਾਡੇ ਤੋਂ?
ਹਾਂ, ਜਿੱਦੇ ਇਹਨਾਂ ਦੀ ਮਾਤਾ ਜੀ ਗੁਜ਼ਰੀ ਆ, ਉਦੋਂ ਬਿਲਕੁਲ ਛੋਟੇ ਸੀ ਇਹ ਜੀ।
ਹਾਂ ਹਾਂ, ਨਹੀਂ ਨਹੀਂ, ਠੀਕ ਆ ਬੱਸ।
ਅੱਛਾ ਜੀ,
ਨਹੀਂ, ਬਹੁਤ ਸੋਹਣੇ ਗਾਉਂਦੇ ਆ ਵਿਚਾਰੇ।
ਫਿਰ ਇਹਨਾਂ ਦਾ
ਸੋਹਣੇ ਗਾਉਂਦੇ ਆ, ਸੁਣਦੇ ਰਹਿੰਦੇ ਹੋ ਤੁਸੀਂ?
ਹਾਂ, ਵਧੀਆ।
ਥੋੜੇ ਹਾਂ ਜੀ।
ਹਾਂ ਹਾਂ, ਅਸੀਂ ਸੁਣਦੇ ਸੀ ਉਹ ਹੈ।
ਅੱਛਾ ਜੀ, ਅਸੀਂ ਵੇਖਦੇ ਸੀ ਆਮ ਤਾਂ ਮੈਂ ਕਿਹਾ ਕਲਾਕਾਰਾਂ 'ਚ ਹਕਾਰ ਜ਼ਿਆਦਾ ਆ ਜਾਂਦਾ, ਦੂਰ ਜਾ ਕੇ ਬਾਹਰ ਪਹੁੰਚ ਕੇ, ਉਹ ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ, ਇੰਨਾ ਹੈ ਨਹੀਂ।
ਮਾਤਾ ਇਹਦੇ ਜਿਹੜੇ ਉਹ ਆਂਹਦਾ ਹੁੰਦਾ ਤਿੰਨ ਰੰਗ ਨਹੀਂ ਮਿਲਦੇ ਵੀ ਬਹੁਤ ਸੁਣੂ ਜਵਾਨੀ ਤੇ ਮਾਪੇ, ਉਹਦੇ ਤੇ ਬਾਹਲਾ ਖੁਸ਼ ਹੁੰਦਾ ਜਦੋਂ ਇਹ ਗਾਉਂਦਾ ਹੁੰਦਾ ਜੀ।
ਨਹੀਂ ਨਹੀਂ, ਹੈ ਹੀ ਨਹੀਂ, ਜਮਾਂ ਹੀ ਨਹੀਂ। ਇਹ ਹਾਂ, ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ।
ਉਹ ਗਾਉਂਦਾ ਹੁੰਦਾ, ਉਹ ਤੋਂ
ਨਹੀਂ ਨਹੀਂ, ਬਹੁਤ
ਹਾਂ ਜੀ, ਇੱਕ ਇਹਦੇ ਕਿਸੇ ਪਰਿਵਾਰ 'ਚ ਬਹਿ ਕੇ ਗਾਣੇ ਆਪਦੇ ਸਾਰੇ ਸੁਣ ਸਕਦੇ, ਐ ਨਹੀਂ ਵੀ
ਵਾਲੇ ਖੁਸ਼ ਹੋ ਜਾਂਦੇ ਹੋ।
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ।
ਆਪਾਂ ਕੋਲੇ ਨੂੰਹ ਧੀ ਬੈਠੀ ਪਾਸੇ ਹੋਣਾ ਪਊਗਾ।
ਠੀਕ ਹੈ, ਫਿਰ ਤਾਂ ਮਾਣ ਹੁੰਦਾ ਉਹ ਤੁਹਾਨੂੰ ਵੀ ਵੀ ਸਾਡੇ ਪਿੰਡ ਦਾ
ਨਹੀਂ ਨਹੀਂ, ਬਹੁਤ ਮੈਂ
ਮਾਣ ਤਾਂ ਆਉਣਾ ਸਾਡੇ
ਸਿੰਗਰ।
ਮਿਲ ਕੇ ਜਾਂਦਾ।
ਪਿੰਡ ਦਾ, ਜਦੋਂ ਅਸੀਂ ਨਾਂ ਲੈਂਦੇ ਹਾਂ, ਬਾਹਰ ਅੰਦਰ ਜਾਂਦੇ ਹਾਂ, ਅਗਲਾ ਇਹ ਕੰਨ ਚੱਕ ਲੈਂਦਾ ਵੀ ਹਰਭਜਨ ਭਜਨ ਮਾਨ ਦਾ ਪਿੰਡ ਆ ਜੀ।
ਹਾਂ
ਜਿਵੇਂ ਸਿੱਧਰ ਕੰਨ ਖੜੇ ਕਰਦਾ ਹੋਵੇ।
ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ।
ਹਾਂ ਜੀ, ਹਾਂ, ਨਹੀਂ ਬਹੁਤ ਚੰਗੇ ਜੀ ਇਹਨਾਂ ਨੇ।
ਹਾਂ,
ਨਹੀਂ ਨਹੀਂ, ਸਿਆਣਪ ਆ ਮੁੰਡੇ 'ਚ ਬਹੁਤ ਵਧੀਆ।
ਪਿੰਡ ਵਾਸਤੇ ਜੀ ਚੰਗਾ ਸਹਿਯੋਗ ਦਿੰਦੇ ਆ ਸਾਂਝੇ ਕੰਮਾਂ ਦੇ ਵਿੱਚ।
ਵਧੀਆ ਵਧੀਆ, ਸਾਡੀ ਸੜਕ ਦਾ ਵੀ ਬਹੁਤ ਵਧੀਆ ਬਣਾ ਗਏ।
ਅੱਛਾ ਅੱਛਾ ਜੀ, ਚਲੋ
ਬਹੁਤ ਵਧੀਆ, ਬਹੁਤ ਸੋਹਣਾ ਮੁੰਡਾ ਐਵੇਂ ਕਹਿ ਦਈਏ।
ਸਾਡੇ ਪਿੰਡ ਨੂੰ ਤਾਂ ਬਾਹਲਾ ਚਾਅ ਚੜ੍ਹਿਆ ਜੀ। ਸਾਡੇ ਪਿੰਡ 'ਚ ਪਹਿਲੀ ਸੜਕ ਹੀ ਆਈ ਹੈ ਪ੍ਰਧਾਨ ਮੰਤਰੀ ਯੋਜਨਾ ਵੱਡੀ ਚੌੜੀ, ਇਹ ਤੋਂ ਪਹਿਲਾਂ ਲੈ ਕਰੋੜਾਂ ਸੀਗਾ।
ਠੀਕ ਹੈ ਜੀ।
ਜਦੋਂ ਇਹ ਸੜਕ ਤੇ।
ਵੀ ਤੁਹਾਨੂੰ ਤੁਸੀਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਇਹਨਾਂ ਦੀ ਹੈ।
ਹਾਂ।
ਅੱਗੇ ਗਲੀਆਂ ਦਿਖਾਵਾਂਗੇ, ਘਰ ਹੋਰ ਦਿਖਾਵਾਂਗੇ, ਮੇਨ ਸੱਥ ਦਿਖਾਉਣੇ ਆ ਜੀ।
ਲਓ ਜੀ, ਇਹ ਹੈ ਵੀ ਮੇਨ ਸੱਥ ਗ੍ਰਾਮ ਪੰਚਾਇਤ ਖੇਮੂਆਣਾ।
ਹੂੰ।
ਸੱਥ ਬਹੁਤ ਘੱਟ ਥਾਂ ਦੇ ਵਿੱਚ ਹੈ ਹੁਣ। ਚਲੋ,
ਇਹ ਮੇਨ ਸੱਥ ਆ ਜੀ ਪਿੰਡ ਖੇਮੂਆਣੇ ਦੀ, ਭਜਨ ਮਾਨ ਦੇ ਪਿੰਡ ਦੀ।
ਮੈਨੂੰ ਲੱਗਦਾ ਪੰਜਾਬ ਦੀ ਸਭ ਤੋਂ ਛੋਟੀ ਗਲੀ ਇਹੀ ਹੈ।
ਭਜਨ ਮਾਨ ਦੇ ਪਿੰਡ ਦੀ ਗਲੀ ਦਿਖਾਉਣੇ।
ਹਰਭਜਨ ਦੇ ਮਾਨ ਦੇ ਪਿੰਡੋਂ ਵੀ। ਉਹ ਲਓ ਜੀ,
ਭਜਨ ਮਾਨ ਦੇ ਘਰ ਨੂੰ ਸਿੱਧਾ ਹੋ ਗਏ ਬਾਈ ਆਪਾਂ।
ਇਹ ਆ ਜੀ ਭਜਨ ਮਾਨ ਜੀ ਦਾ ਪਹਿਲਾਂ ਵਾਲਾ ਗੇਟ, ਵਿਰਾਸਤੀ ਘਰ ਦਾ ਪਹਿਲਾਂ ਵਾਲਾ ਗੇਟ ਉੱਨੀ ਸੌ ਬਾਹਠ ਵੇਲੇ ਦਾ ਬਣਿਆ ਹੋਇਆ।
ਮੈਂ ਕਰਤਾ ਜ਼ੂਮ ਕਰਤਾ।
ਹਰਨੇਕ ਸਿੰਘ ਸਨ ਆਫ ਨੰਦ ਸਿੰਘ ਇਹਨਾਂ ਦੇ ਦਾਦਾ ਸਨ, ਹਰਨੇਕ ਸਿੰਘ ਇਹਨਾਂ ਦੇ ਫਾਦਰ ਸਨ। ਇਹ ਮੇਨ ਗੇਟ ਆ ਜੀ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਦੂਜੇ ਪਾਸੇ ਵੀ ਗਲੀ ਦੇ ਵਿੱਚ ਇੱਕ ਮੇਨ ਗੇਟ ਆ। ਤਾਂ ਇਹ ਹੁਣ ਇਧਰੋਂ ਤਾਲਾ ਲੱਗਿਆ ਪਿਆ ਜੀ, ਉਸ ਪਾਸੇ ਦੀ ਐਂਟਰ ਹੋਈਦਾ। ਇੱਥੋਂ ਆਪਾਂ ਚੱਲਾਂਗੇ, ਉਹਨਾਂ ਦੇ ਖੇਤ ਲੈ ਕੇ ਜਾਵਾਂਗੇ ਜਿੱਥੇ ਡੇਰਾ ਹੈ ਜੀ ਸੰਤਾਂ ਦਾ। ਸੰਤ ਮਹਾਂਪੁਰਸ਼ਾਂ ਦੇ ਡੇਰੇ ਦੇ ਵਿੱਚ ਜਾਂਦੇ ਹੁੰਦੇ ਸਨ, ਨਿੱਕੇ ਹੁੰਦੇ ਉੱਥੇ ਸੇਵਾ ਬਹੁਤ ਕਰਦੇ ਹੁੰਦੇ ਸਨ। ਤਾਂ ਉੱਥੇ ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ ਤਾਂ ਸੰਤਾਂ ਨੂੰ ਕਵਿਸ਼ਰੀ ਸੁਣਾਉਂਦੇ ਸਨ। ਤਾਂ ਕਵਿਸ਼ਰੀ ਦੇ ਵਿੱਚ ਇਹ ਬਿਲਕੁਲ ਉੱਪਰ ਉੱਠ ਜਾਂਦੇ ਆ, ਸੰਤਾਂ ਨੇ ਵਰ ਦਿੱਤਾ ਸੀ। ਅੱਗੋਂ ਚੱਲ ਕੇ ਆਪਾਂ ਰਸਤਾ ਪੁੱਛਾਂਗੇ ਭਾਈ ਸਾਹਿਬ ਨੂੰ ਵੀ ਡੇਰਾ ਸੰਤਾਂ ਦਾ ਕਿਸ ਸਾਈਡ ਤੇ ਆ। ਤਾਂ ਆਪਾਂ ਹੁਣ ਇਹ ਗਲੀਆਂ ਦੇ ਵਿੱਚ ਦੀ ਜਾ ਰਹੇ ਹਾਂ ਜੀ, ਤੁਹਾਨੂੰ ਦਿਖਾਵਾਂਗੇ, ਅੱਗੇ ਪੁੱਛ ਰਹੇ ਹਾਂ।
ਹਾਂਜੀ,
ਉਹ ਆਹ ਸਾਹਮਣੇ ਉਹ ਸਮਾਧ ਸਾਹਮਣੇ
ਹਾਂ, ਉੱਥੇ ਇਹ ਸਮਾਧ ਬਣੀ ਇੱਥੇ ਨਾ ਕਵਿਸ਼ਰੀ ਗਾਈ ਸੀ ਨਾ ਪਹਿਲੀ ਮੇਨ ਜਦੋਂ ਗਾਈ ਆ।
ਹਾਂ, ਸੰਤਾਂ ਸੰਤਾਂ ਕੋਲੇ ਗਾਉਂਦੇ ਹੁੰਦੇ ਸੀਗੇ।
ਹਾਂਜੀ,
ਹਾਂ।
ਉੱਥੋਂ ਹੀ ਬਸ ਅੱਗੇ ਚੱਲੇ ਜਾਣਾ ਜੀ।
ਹਾਂਜੀ ਹਾਂ, ਉੱਥੋਂ ਪਹਿਲੋਂ ਹੀ।
ਉੱਥੋਂ ਸ਼ੁਰੂਆਤ ਹੋਈ ਹੈ ਨਾ।
ਹਾਂਜੀ ਹਾਂ, ਨਿੱਕੇ ਹੁੰਦੇ ਇੱਥੇ ਸੇਵਾ ਕਰਦੇ ਨਾਲ ਗਾਉਂਦੇ ਹੁੰਦੇ ਸੀਗੇ।
ਠੀਕ ਹੈ ਜੀ।
ਠੀਕ ਹੈ।
ਲਓ ਜੀ, ਅਸੀਂ ਖਿੱਚਤੀ ਤਿਆਰੀ ਸੰਤਾਂ ਦੇ ਡੇਰੇ ਵੱਲੋਂ। ਸੰਤ ਬਾਬਾ ਮੀਹਾਂ ਸਿੰਘ ਜੀ, ਇਹ ਆ ਜੀ ਡੇਰਾ ਸੰਤ ਬਾਬਾ ਮੀਹਾਂ ਸਿੰਘ ਦਾ। ਇਹ ਤੁਸੀਂ ਦੇਖ ਸਕਦੇ ਹੋ ਸਮਾਧ ਸੰਤ ਬਾਬਾ ਮੀਹਾਂ ਸਿੰਘ ਦੀ। ਇੱਥੇ ਉਹਨਾਂ ਨੇ ਪਹਿਲੀ ਕਵਿਸ਼ਰੀ ਗਾਈ ਤਾਂ ਪਹਿਲੀ ਕਵਿਸ਼ਰੀ ਦੇ ਵਿੱਚ ਹੀ ਉੱਪਰ ਉੱਠ ਖੜੇ, ਕਿਉਂਕਿ ਇੱਥੋਂ ਉਹਨਾਂ ਦੀ ਸ਼ੁਰੂਆਤ ਹੋ ਗਈ ਗਾਉਣ ਵਾਲੇ ਪਾਸੇ। ਤਾਂ ਸੰਤਾਂ ਦਾ ਵਰ ਸੀ, ਮਹਾਂਪੁਰਸ਼ਾਂ ਦਾ ਵਰ ਸੀ। ਇੱਥੇ ਬਹੁਤ ਸੇਵਾ ਕੀਤੀ ਉਹਨਾਂ ਨੇ। ਜਦੋਂ ਧਾਰਮਿਕ ਸਮਾਗਮ ਸੰਤ ਮਹਾਂਪੁਰਸ਼ ਕਰਾਉਂਦੇ ਸੀ ਤਾਂ ਬੜੀ ਸੰਗਤ ਆਉਂਦੀ ਸੀ, ਬੜੀ ਦੁਨੀਆ ਆਉਂਦੀ ਸੀ। ਤਾਂ ਉਸ ਕਵਿਸ਼ਰੀ ਨੇ ਰੰਗ ਬੰਨ੍ਹ ਤੇ ਅੱਜ ਭਜਨ ਮਾਨ ਭਜਨ ਮਾਨ ਪੰਜਾਬ ਦੇ ਵਿੱਚ ਕੀ ਵਰਲਡ ਦੇ ਵਿੱਚ ਹੋਈ ਪਈ ਆ। ਤਾਂ ਇਹ ਹੈ ਜੀ ਉਹ ਡੇਰਾ ਜਿੱਥੇ ਛੋਟੇ ਹੁੰਦੇ ਗਾਉਂਦੇ ਰਹੇ। ਤਾਂ ਉਦੋਂ ਬੱਚੇ ਸੀ ਭਜਨ ਮਾਨ ਜੀ, ਤਾਂ ਸੰਤਾਂ ਦਾ ਵਰ ਸੀ ਇਹਨਾਂ ਨੂੰ ਹੋਇਆ ਇੱਥੋਂ। ਆਪਾਂ ਵੀ ਹੁਣ ਸਮਾਧ ਦੇ ਅੰਦਰ ਮੱਥਾ ਟੇਕਦੇ ਹਾਂ, ਬੇਨਤੀ ਕਰਦੇ ਹਾਂ ਸੰਤਾਂ ਅੱਗੇ, ਕਿਰਪਾ ਕਰਿਓ, ਤੰਦਰੁਸਤੀ ਬਖਸ਼ਿਓ ਸੰਤ ਮੀਹਾਂ ਸਿੰਘ ਜੀ। ਇਹ ਸਮਾਧ ਆ ਜੀ। ਤਾਂ ਤੁਸੀਂ ਵੀ ਕਦੇ ਆਏ ਤਾਂ ਦਰਸ਼ਨ ਜ਼ਰੂਰ ਕਰਿਓ ਸੰਤ ਮੀਹਾਂ ਸਿੰਘ ਦੇ ਡੇਰੇ ਦੇ ਸਮਾਧ ਦੇ, ਜਿੱਥੋਂ ਭਜਨ ਮਾਨ ਜੀ ਉੱਪਰ ਉੱਠੇ, ਸਟਾਰ ਬਣੇ। ਅੱਜ ਕੱਲ੍ਹ ਉਹਨਾਂ ਦੇ ਗਾਣੇ ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਸੁਣ ਰਹੇ ਹੋ। ਤਾਂ ਆਪਾਂ ਵੀ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਵੀ ਕਿਰਪਾ ਕਰਿਓ ਸਭ ਤੇ, ਜਿਸ ਤਰ੍ਹਾਂ ਤੁਸੀਂ ਭਜਨ ਮਾਨ ਨੂੰ ਉੱਪਰ ਉਠਾਇਆ ਇਸੇ ਤਰ੍ਹਾਂ ਸਭ ਤੇ ਕਿਰਪਾ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।